ਇਹਦਾ ਗੱਟੇ ਭਰੋ ਵੱਧ ਤੋਂ ਵੱਧ, ਗੱਟੇ ਪਾ ਵੱਧ ਤੋਂ ਵੱਧ ਗੱਟੇ ਭਰੋ।
ਮੀਤ ਵੀਰ ਜੀ, ਇਸ ਬੰਦ ਦੇ ਨਾਲ ਕਿੰਨਾ ਜਿਹੜਾ ਨੁਕਸਾਨ ਹੋਇਆ ਤੇ ਕਦੋਂ ਦਾ ਪਾਣੀ ਦਾ ਪੱਧਰ ਜਿਹੜਾ ਸਤਲੁਜ ਦਾ ਵਧਣਾ ਸ਼ੁਰੂ ਹੋਇਆ?
ਵੀਰ ਜੀ, ਇਹ ਪਾਣੀ ਦਾ ਪੱਧਰ ਜਿਹੜਾ ਇਹ ਕੱਲ ਸਵੇਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ ਹੈ ਤੇ ਅੱਜ ਅਸੀਂ ਇਹ ਐਡਵਾਂਸ ਬੰਨ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਲਗਭਗ ਸਵੇਰ ਤੋਂ ਅਸੀਂ ਲੱਗੇ ਹੋਏ ਆ, ਹੁਣ ਅਸੀਂ ਤੱਕ ਹਾਰ ਗਏ, ਸਾਡੇ ਤੋਂ ਪਾਣੀ ਜਿਹੜਾ ਕੰਟਰੋਲ 'ਚ ਨਹੀਂ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਆ। ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ।
ਤੇ ਕਿੰਨਾ ਕੁ ਹੁਣ ਤੱਕ ਇਹ ਗੱਲ ਕਰੀਏ ਪਿੱਛੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਵੇ ਫਸਲ ਦਾ?
ਇਹ ਪਾਣੀ ਦੇ ਨਾਲ ਲਗਭਗ 1000 ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ। ਇਹ 2000 ਕਿੱਲੇ ਦੇ ਲਗਭਗ ਇਹ ਜਿਹੜਾ ਬੰਨ ਬਚਾਉਂਦਾ ਹੈ।
ਤੇ ਜੇ ਇੰਨਾ ਕੁ ਬੰਨ ਜਿਹੜਾ ਪਬਲਿਕ ਨੇ ਆਪਦੇ ਵੱਲੋਂ ਬੰਨਿਆ ਜੇ ਬਚਦਾ ਤਾਂ 1000 ਕਿੱਲੇ ਤੋਂ ਉੱਪਰ ਜਿਹੜਾ ਬਚ ਸਕਦਾ ਸੀ।
2007 ਤੋਂ ਜ਼ਿਮੀਂਦਾਰ ਆਪ ਬੰਨ ਬੰਨ੍ਹਦੇ ਸੀ ਆਰਜੀ। ਇੱਕ ਦੋ ਵਾਰ ਜ਼ਿਮੀਂਦਾਰਾਂ ਨੇ ਇਹਦਾ ਬੈਨੀਫਿਟ ਵੀ ਲਿਆ, ਸਾਡਾ ਬਚਤ ਹੋਈ ਹੈ। ਪਰ 2023 ਦੇ ਵਿੱਚ ਜਦੋਂ ਹੜ੍ਹ ਆਇਆ ਹੈ ਤੇ ਸਾਡਾ ਬੰਨ ਜਿਹੜਾ ਸਾਰਾ ਹੜ੍ਹ ਗਿਆ, ਨਾਮੋ ਨਿਸ਼ਾਨ ਮਿਟਾਤਾ ਸਾਡੇ ਇਸ ਬੰਨ ਦਾ। ਤੇ ਹੁਣ ਅਸੀਂ 2023 ਦਾ ਜਿਹੜਾ ਸਾਡਾ ਬਜਟ ਆ ਨਾ, ਉਹ ਜ਼ਿਮੀਂਦਾਰ ਦਾ ਖਰਾਬ ਹੋ ਗਿਆ। ਹੁਣ ਤਾਂ ਸਾਡੇ ਕੋਲ ਇੱਕ ਆਖਰੀ ਉਮੀਦ ਆ, ਇਹ ਬੰਨ ਅਸੀਂ ਲਾ ਰਹੇ ਹਾਂ। ਇਹ ਉਮੀਦ ਵੀ ਅਸੀਂ ਇਸ ਉਮੀਦ ਤੋਂ ਹੀ ਹਾਰ ਚੁੱਕੇ ਹਾਂ।
ਅੱਛਾ, ਲਗਾਤਾਰ ਸਵੇਰ ਦੇ ਲੱਗੇ, ਕੀ ਕਾਰਨ ਹੁਣ ਫਿਰ ਬੱਸ ਕਿਉਂ ਹੋ ਗਈ ਸਾਡੇ?
ਬਸ ਪਾਣੀ ਦਾ ਫਲੋ ਜ਼ਿਆਦਾ ਵੱਧ ਗਿਆ ਹੈ। ਜਿੰਨਾ 150 ਫੁੱਟ ਦਾ ਪਾੜ ਸੀ ਉਹ ਤਾਂ ਅਸੀਂ ਭਰ ਲਿਆ, ਪਰ ਪਾਣੀ ਅੱਗੇ ਵੱਧਦਾ ਜਾ ਰਿਹਾ, ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ। ਸਾਡੇ ਕੋਲ ਇੰਨੇ ਪ੍ਰਬੰਧ ਨਹੀਂ ਹੈਗੇ, ਇੰਨੀ ਮਸ਼ੀਨਰੀ ਨਹੀਂ ਹੈਗੀ ਵੀ ਅਸੀਂ ਬੰਨ ਨੂੰ ਬਚਾ ਸਕੀਏ। ਸਾਡੇ ਕੋਲੇ ਗੱਟੇ ਨਹੀਂ ਹੈਗੇ, ਸਾਡੇ ਕੋਲੇ ਕ੍ਰੇਟਸ ਨਹੀਂ ਹੈਗੇਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਸਾਨੂੰ ਮਦਦ ਕਰੇ ਇੱਥੇ ਆਣ ਕੇ।
ਵੀਰ ਜੀ, ਕੀ ਨਾਮ ਸੀ ਤੁਹਾਡਾ?
ਸਰਜੀਤ ਸਿੰਘ ਜੀ ਮੇਰਾ ਨਾਮ, ਬਸਤੀ ਚਮੜਿਆਂ ਵਾਲੀ ਸਾਡੀ ਜੀ ਸਾਹਮਣੇ ਤੇ।
ਸਰਜੀਤ ਵੀਰ, ਪਾਣੀ ਦਾ ਪੱਧਰ ਕਦੋਂ ਦਾ ਵਧ ਰਿਹਾ?
ਇਹ ਜੀ ਪਾਣੀ ਕੱਲ ਦਾ ਵਧ ਰਿਹਾ ਤੇ ਸਵੇਰ ਇੱਥੇ 6 ਵਜੇ ਦੇ ਇੱਥੇ ਆ ਗਿਆ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਇੱਥੇ ਬੰਦਾ ਪਹੁੰਚਿਆ ਜੀ। ਇਹ ਜ਼ਿਮੀਂਦਾਰ ਆਪਦਾ ਪੱਲੋਂ ਖਰਚਾ ਕਰਕੇ ਮਸ਼ੀਨ ਲਾ ਕੇ, ਟਰਾਲੀਆਂ ਟਰੂਲੀਆਂ ਲਾ ਕੇ ਅਸੀਂ ਲੱਗੇ ਸਾਰੇ ਜੀ। ਤੇ ਜੇ ਇਹ ਬੰਨ ਆਰਜੀ ਬੰਨ ਦੇ ਕੇ ਪਿੱਛੇ ਬੰਨ ਵੱਜਿਆ ਸੀ 2023 ਟੁੱਟ ਗਿਆ ਸੀ, ਉਹ ਸਾਰਾ ਏਰੀਆ ਬਚਾਇਆ ਸੀ ਉਦੋਂ ਪਿੱਛੇ ਕਿਸੇ ਨੇ ਪੁੱਛਿਆ ਤੇ ਜੀ।
ਅੱਛਾ, ਜੇ ਇਹਦਾ ਛੋਟਾ ਜਿਹਾ ਬੰਨਿਆ ਤਾਂ ਕਿੰਨਾ ਕੁ ਏਕੜ ਜ਼ਮੀਨ ਬਚ ਜਾਂਦੀ ਹੈ? ਅੱਗੇ ਕਈ ਵਾਰ ਬਚੀ ਵੀ ਹੈਗੀ ਹੈ।
ਇਹ ਇੱਧਰ 2000 ਕਿੱਲਾ, ਇਹ 1500 ਕਿੱਲਾ ਦੇ ਕਰੀਬ ਇੱਥੇ ਥੱਲੇ ਨੀਵੇਂ ਨੇ ਪੈ ਜਾਂਦਾ ਹੈ ਤੇ 2000 ਕਿੱਲਾ ਬਣ ਜਾਂਦਾ ਏਰੀਆ ਸਾਰਾ ਜੀ ਇੱਧਰ ਵੀਰ ਜੀ।
ਜੇ ਇੰਨਾ ਛੋਟਾ ਜਿਹਾ ਬੰਨਿਆ ਜਾਂਦਾ,
ਛੋਟੇ ਬਣਿਆ ਜੇ ਉੱਪਰ ਵਾਲਾ ਬਾਜੇ 2500 ਕਿੱਲਾ ਬਚਦਾ ਜੀ ਸਾਰਾ।
ਕੋਈ ਪ੍ਰਸ਼ਾਸਨ ਜਾਂ ਕੋਈ ਵਿਧਾਇਕ ਪਹੁੰਚਿਆ ਹੈ?
ਕੋਈ ਨਹੀਂ ਪਹੁੰਚਿਆ ਵੀਰ ਜੀ ਇੱਥੇ ਜੀ।
ਸਾਰ ਨਹੀਂ ਲਈ ਗਈ?
ਇਹ ਸਾਰ ਨਹੀਂ ਲਈ ਇੱਥੇ ਜੀ।
ਕੀ ਮੰਗ ਕੀ ਕਰਦੇ?
ਅਸੀਂ ਆਨੇ ਵੀ ਉਤਲਾ ਬੰਨ ਵੀ ਵੱਜੇ ਤੇ ਇਹ ਵੀ ਵੱਜੇ ਜੀ, ਦੋਵੇਂ ਬੰਨ ਜਿਹੜੇ ਆਰਜੀ ਬੰਨ ਉਹਨਾਂ ਵੱਜਣੇ ਹਾਂਜੀ ਹਾਂਜੀ, ਵੱਜਣਾ ਚਾਹੀਦਾ ਜ਼ਰੂਰੀ ਜੀ। ਤੇ ਨੋਚਾਂ ਵੀ ਸਾਨੂੰ ਜ਼ਰੂਰੀ ਚਾਹੀਦੀਆਂ ਨੇ ਅਗਲੇ ਪਾਸੇ ਟਾਪੂ ਚੌਂਕੀ ਕੋਲ ਉੱਥੇ।
ਅੱਛਾ, ਕਿ ਜਿਵੇਂ ਗੱਲ ਕਰੀਏ ਲਗਾਤਾਰ ਢਾਹ ਲੱਗ ਰਹੀ ਸੀ ਕਿ ਜ਼ਮੀਨਾਂ ਨੂੰ, ਕੀ ਉੱਥੇ ਕੋਈ ਪੱਥਰ ਪੁੱਥਰ ਜਾਂ ਲੋਚਾਂ ਵੱਜੀਆਂ ਨੇ?
ਹਾਂਜੀ ਹਾਂਜੀ, ਨਹੀਂ ਜੀ, ਵੱਜੀਆਂ ਜੀ ਕੋਈ ਨਹੀਂ ਸਾਡੇ ਕੋਲ ਪਤਾ।
ਜੇ ਉਹ ਨਹੀਂ ਵੱਜਦੀਆਂ, ਜੇ ਹੁਣ ਹੜ੍ਹ ਆਉਂਦੇ ਨੇ, ਕੀ ਬੰਨਾਂ ਨੂੰ ਨੁਕਸਾਨ ਹੋਏਗਾ ਬੰਨ ਵੱਡੇ ਨੂੰ?
ਉਹ ਜੀ ਆਏ ਤੇ ਢਾਹ ਇੱਧਰ ਨਹੀਂ ਆਉਣੀ ਸਿੱਧੀ ਤਾਂ ਦੌਲਤਰਾਮ ਚੌਂਕੀ ਵੱਲ ਨੂੰ ਸਿੱਧੀ ਜੀ। ਹਾਂਜੀ ਹਾਂਜੀ,
ਉਸ ਤੋਂ ਬਾਅਦ ਫਿਰ Firozpur ਜ਼ਿਲ੍ਹੇ ਨੂੰ ਵੀ ਨੁਕਸਾਨ ਪਹੁੰਚ ਸਕਦਾ।
ਜੇ ਤਾਂ ਪਾਣੀ ਟੁੱਟ ਗਿਆ ਤੇ ਸਿੱਧਾ Firozpur ਪਹਿਲੇ ਡੁੱਬ ਜਾਣੇ, ਤਾਂ ਪਿੰਡੋਂ ਤਾਂ ਬਚ ਹੀ ਜਾਣੇ ਆ। ਹਾਂਜੀ ਹਾਂਜੀ, ਇਹ ਅਸੀਂ ਤਾਂ ਕਹਿੰਦੇ ਹਾਂ ਜੀ ਉਤਲਾ ਬੰਨ ਵੱਜੇ ਜਿਹੜਾ ਆਰਜੀ ਹੀ ਬੰਨਿਆ ਜ਼ਿਮੀਂਦਾਰਾਂ ਬੰਨ, ਇਧਰੋਂ ਐਨੂੰ ਲੈ ਕੇ ਮੁੱਠਿਆਂ ਵਾਲੇ ਤੱਕਰ ਸਾਰਾ ਤੋੜ ਬਸਤੀ ਰਾਮ ਲਾਲ ਵਾਲੇ ਚੌਂੜਿਆਂ ਵਾਲੇ ਬਸਤੀ ਸਭ ਬਚ ਜਾਏਗੀ ਇੱਧਰ ਜੀ, ਤੇ ਸੁਲਤਾਨ ਵਾਲਾ ਏਰੀਆ ਸਭ ਬਚ ਸਕਦਾ ਜੀ।
ਕੀ ਮੰਗ ਕੀ ਕਰਦੇ?
ਹਾਂਜੀ।